ਆ ਮਿੰਟੂ ਜੀ, ਗੱਲਬਾਤ ਆਪਾਂ ਕਰ ਰਹੇ ਸੀ ਕੱਲ੍ਹ ਲੁਧਿਆਣੇ ਬਾਰੇ, ਜੋ ਵੀ ਉੱਥੇ ਮਾਹੌਲ ਬਣਿਆ ਨਾ, ਅੱਗੇ ਦੀ ਗੱਲ ਹੀ ਮੈਂ ਤੋਰਦਾ ਕਿ ਹਿਰਾਸਤ ਦੇ ਵਿੱਚ ਲੱਖੇ ਸਿਧਾਣਾ ਨੂੰ ਲਿਆ ਗਿਆ, ਫਿਰ ਛੱਡਿਆ ਗਿਆ, ਫਿਰ ਚਲੋ ਇਹ ਗੱਲ ਸਾਹਮਣੇ ਆਈ ਕਿ ਜਿਹੜੀਆਂ ਸ਼ਰਤਾਂ ਭਾਈ ਮਨਵਾਈਆਂ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਹ ਮੰਨੀਆਂ ਗਈਆਂ, ਪਰ ਹੁਣ ਕੁਝ ਖਬਰਾਂ ਇੱਦਾਂ ਆ ਰਹੀਆਂ ਕਿ ਉਹ ਭਾਈ ਗੋਲਮੋਲ ਹੋ ਗਿਆ ਕੰਮ, ਛਲਾਵੇ 'ਚ ਆ ਗਈ ਗੱਲ।
ਜੀ ਕਰੋ ਸਰ, ਕਰੋ ਜੀ। ਨਹੀਂ ਦੇਖੋ, ਪਤਾ ਨਹੀਂ ਹੈ ਹੁਣ, ਕਿਉਂਕਿ ਸਮਾਂ ਮੰਗਿਆ ਪ੍ਰਸ਼ਾਸਨ ਨੇ, ਸੱਤ ਦਿਨ ਦਾ ਸਹਿਮਤੀ ਬਣੀ ਆ, ਪਰ ਪ੍ਰਸ਼ਾਸਨ ਦੇ ਵੀ ਬਾਰੇ ਬਾਰੇ ਜਾਈਏ ਸਾਹਿਬ ਕਿ ਇਹ ਤੇ ਰੌਲਾ ਪੈਣ ਡਿਆ ਸੀ ਕਈ ਮਹੀਨੇ ਤੋਂ ਕਿ ਤੁਸੀਂ ਆਹ ਸਾਰਾ ਕੁਝ ਕਿਉਂ ਕਰਵਾਇਆ, ਰਾਜਸਥਾਨ ਤੋਂ ਲੈ ਕੇ ਇੱਥੋਂ ਤੱਕ ਦੇ ਬੰਦੇ ਆਏ।
ਜੀ। ਹੂੰ। ਹੂੰ। ਜੋ ਮਹੀਨਿਆਂ 'ਚ ਨਹੀਂ ਉਹ ਫਿਰ ਹਫ਼ਤੇ 'ਚ ਕਿਵੇਂ?
ਨਹੀਂ, ਮੇਰੀ ਗੱਲ ਨੂੰ ਥੋੜਾ ਸੁਣਿਓ ਕਿ ਇੰਨਾ ਕੁਝ ਕਰਾ ਕੇ ਤੇ ਕੀਤੀ ਤੇ ਗੱਲ ਹੀ ਆ ਨਾ।
ਜੀ। ਹੂੰ।
ਤੇ ਜੇ ਅਮਿਤੋਜ ਮਾਨ ਬੈਂਸ ਜੀ ਵਰਗੇ ਜਿਹੜੇ ਪੀਏਸੀ ਵਾਲੇ ਆ ਤੇ ਲੱਖੇ ਸਿਧਾਣੇ ਨੂੰ, Lakha Sidhana ਤੇ ਵੈਸੇ ਵੀ ਭਗਵੰਤ ਮਾਨ ਨੂੰ ਨਿੱਜੀ ਤੌਰ ਤੇ ਜਾਣਦਾ ਹੀ ਆ, ਅੱਗੇ ਵੀ ਇੱਕ ਮੁਲਾਕਾਤ ਕਰਕੇ ਆਏ ਸੀਗੇ ਸ਼ਾਇਦ ਅਮਿਤੋਜ ਮਾਨ ਤੇ Lakha Sidhana, ਤਾਂ ਬਈ ਇਹਨਾਂ ਨੂੰ ਬੁਲਾ ਕੇ ਉੱਥੇ ਟੇਬਲ ਟਾਕ ਕਰ ਲੈਂਦੇ, ਕਿੰਨੀਆਂ ਪੱਗਾਂ ਲੱਥੀਆਂ, ਕਿੰਨਾ ਤੇਲ ਫੂਕਿਆ ਗਿਆ ਹੋਊਗਾ।
ਹੂੰ ਹੂੰ। ਜੀ। ਬਿਲਕੁਲ। ਹੂੰ। ਹੂੰ।
ਅਰੇ ਸਰ, ਜਿਹੜੀ ਉੱਥੇ ਪੁਲਿਸ ਡਿਪਲੋਇਡ ਹੁੰਦੀ ਆ, ਕੀ ਤੁਹਾਡਾ ਖਿਆਲ ਹੈ ਕਿ ਉਹ ਪੁਲਿਸ ਜਿਹੜੀ ਆ ਉਹ ਫ੍ਰੀ 'ਚ ਖੜੀ?
ਜੀ।
ਇੱਕ ਨਾਕਾ ਤੁਹਾਡੇ ਸ਼ਹਿਰ 'ਚ ਜਿਹੜਾ ਲੱਗਿਆ ਹੁੰਦਾ ਨਾ, ਉਹਦਾ ਵੀ ਖਰਚਾ ਹੈ।
ਹੂੰ। ਖਰਚਾ ਬਿਲਕੁਲ।
ਜਿਹੜੇ ਚਾਰ ਉੱਥੇ ਪੁਲਿਸਮੈਨ ਖਲੋਤੇ ਨੇ ਨਾ, ਉਹ ਐਵੇਂ ਨਹੀਂ ਆਪਾਂ ਕਹੀਏ ਵੀ ਕੱਛਾਂ 'ਚ ਹੱਥ ਦੇ ਕੇ ਖਲੋਤੇ ਆ, ਉਹਨਾਂ ਦਾ ਮੀਟਰ ਚੱਲੀ ਜਾਂਦਾ ਹੈ।
ਜੀ। ਹੂੰ।
ਤਾਂ ਉੱਥੇ ਤੇ ਸੈਂਕੜੇ ਪੁਲਿਸ ਵਾਲੇ ਖੜੇ ਨੇ ਸਾਹਿਬ, ਰਾਜ ਕਿੰਨੇ ਨਾਕੇ ਲੱਗੇ ਨੇ, ਤਾਂ ਉਹ ਸਾਰਾ ਪੈਸੇ ਦੀ ਬਰਬਾਦੀ ਕਿਉਂ ਕਿਉਂ ਬੰਦਿਆਂ ਦਾ ਕੁਟਾਪਾ, ਉਹ ਨੌਬਤ ਹੀ ਕਿਉਂ ਆਈ?
ਬਿਲਕੁਲ। ਹੂੰ। ਜੀ।
ਇਹਨਾਂ ਨੂੰ ਚਾਰ ਜਣਿਆਂ ਨੂੰ ਟੇਬਲ ਤੇ ਬਿਠਾਉਂਦੇ, ਤੁਸੀਂ ਕਹਿੰਦੇ ਕਿ ਭਾਈ ਪ੍ਰੋਸੀਜਰ ਹੈ, ਉਹ ਪ੍ਰੋਸੀਜਰ ਵਾਸਤੇ ਸਾਨੂੰ ਸਮਾਂ ਚਾਹੀਦਾ, ਤੁਸੀਂ ਆਪਣੇ ਸੁਝਾਅ ਦੇਵੋ ਕਿ ਕੀ ਕੀਤਾ ਜਾ ਸਕਦਾ, ਅਸੀਂ ਵਿਚਾਲੜਾ ਰਸਤਾ ਕੱਢਾਂਗੇ।
ਹੂੰ ਹੂੰ। ਜੀ। ਬਿਲਕੁਲ। ਹੂੰ।
ਹੁਣ ਅੱਛਾ ਚਲੋ ਜੋ ਹੋਇਆ, ਕਿਉਂਕਿ ਲੱਖੇ ਸਿਧਾਣੇ ਦੀ ਉਦੋਂ ਤੱਕ ਵੀਡੀਓ ਵਾਇਰਲ ਹੋ ਗਈ।
ਜੀ।
ਮੈਂ ਰਾਤੀ ਵੀ ਇੱਕ ਕਿਤੇ ਟਾਕ ਸ਼ੋਅ 'ਚ ਗਿਆ ਤੇ ਉੱਥੇ ਮੈਂ ਗੱਲ ਕਹੀ ਸੀ, ਮੈਂ ਕਿਹਾ Lakha Sidhana ਬੇਸ਼ੱਕ ਸਾਡਾ ਜਾਣੂ ਹੋਵੇ, ਪਰ ਉਹ ਸ਼ਬਦਾਵਲੀ ਹੁਣ ਉਹਨੂੰ ਵਰਤਣੀ ਨਹੀਂ ਚਾਹੀਦੀ।
ਹੂੰ।
ਅਸੀਂ ਠੀਕ ਹੈ, ਮੈਂ ਵੀ ਲੱਖੇ ਸਿਧਾਣੇ ਵਰਗਾ ਹੀ ਬੈਕਗ੍ਰਾਉਂਡ ਰੱਖਦਾ, ਮੈਂ ਕਿਹੜਾ ਕੋਈ ਮਤਲਬ ਕਿ ਪਰਬਤ ਤੋਂ ਉੱਤੇ ਉਤਰਿਆ ਕੋਈ ਤਪਸਵੀ ਹਾਂ, ਪਰ ਸਾਡੀ ਦੁਨੀਆ ਦੀ ਉਹ ਬੋਲੀ ਚਾਲੀ ਹੁੰਦੀ ਆ, ਠੀਕ ਹੈ।
ਹੂੰ। ਜੀ। ਹੂੰ।
ਪਰ ਜਦੋਂ ਅਸੀਂ ਪਬਲਿਕ ਫਿਗਰ ਬਣ ਗਏ, ਪਰਮਾਤਮਾ ਨੇ ਜਾਂ ਜਨਤਾ ਨੇ ਸਾਨੂੰ ਇੰਨਾ ਪਿਆਰ ਦਿੱਤਾ ਹੈ, ਠੀਕ ਹੈ ਨਾ ਜੀ, ਅਸੀਂ ਉਸ ਚੀਜ਼ ਨੂੰ ਥੋੜਾ ਬਦਲੀਏ।
ਜੀ। ਬਿਲਕੁਲ ਬਿਲਕੁਲ।
ਮੈਂ ਕੱਲ ਵੀ ਵੀਡੀਓ ਸੁਣੇ ਤੋਂ ਬਗੈਰ ਵੀ ਕਹਿਤਾ ਸੀਗਾ, ਤੇ ਬਾਅਦ 'ਚ ਮੈਂ ਵੀਡੀਓ ਸੁਣੀ, ਮੈਨੂੰ ਬਹੁਤ ਗਲਤ ਮਹਿਸੂਸ ਹੋਇਆ, ਕਿਤੇ Lakha Sidhana ਟੱਕਰਿਆ, ਮੈਂ ਮੂੰਹ ਤੇ ਵੀ, ਮੈਂ ਗੱਲ ਮੂੰਹ ਤੇ ਵੀ ਕਰ ਦਿੰਦਾ ਹੁੰਦਾ ਜੀ, ਕੱਲਾ ਮੈਂ ਇੱਥੇ ਨਹੀਂ ਕਰਦਾ, ਇਹ ਮੇਰੇ ਮਿੱਤਰ ਜਾਣਦੇ ਆ, ਮੈਂ ਮੂੰਹ ਤੇ ਵੀ ਕਰ ਦਿੰਦਾ ਹੁੰਦਾ, ਤੇ ਮੈਂ ਮਹਿਫਿਲ ਦੇ ਵਿੱਚ ਵੀ ਕਰ ਦਿੰਦਾ ਹੁੰਦਾ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ, ਜੋ ਗਲਤ ਹੈ ਉਹ ਤਾਂ ਗਲਤ ਹੈ ਜੀ। ਹੂੰ। ਉਸ ਦੀ ਨਿੰਦਿਆ ਸਭ ਨੇ ਕੀਤੀ ਜੋ ਨਿੰਦਣਯੋਗ ਹੈ ਸੋ।
ਇੱਕ ਦਿਨ ਅਸੀਂ ਕਿਤੇ ਬੈਠੇ ਸਾਂ ਸਰ, ਉੱਥੇ ਲੜਕੀ ਕੁਝ ਸਰਵ ਕਰਨ ਆਈ, ਹਾਸੇ ਠੱਠੇ 'ਚ ਕਿਸੇ ਮੇਰੇ ਮਿੱਤਰ ਨੇ ਗਾਲ ਕੱਢੀ, ਤੇ ਮੈਂ ਕਿਹਾ ਵੀ
ਜੀ। ਹੂੰ। ਹੂੰ।
ਹੂੰ।
ਕਿੰਨੀ ਉਮਰ ਹੋ ਗਈ ਆਪਣੀ ਬੇਟੀ ਦੀ?
ਹੂੰ।
ਉਸਨੇ ਜਦੋਂ ਦੱਸਿਆ, ਮੈਂ ਕਿਹਾ ਹੋਰ ਦੋ ਸਾਲਾਂ ਨੂੰ ਤੂੰ ਕੁੜਮ ਬਣਨਾ।
ਹੂੰ।
ਰਿਅਲਾਈਜ਼ ਕਰਵਾਤਾ ਮੈਂ ਦਸ ਬੰਦਿਆਂ 'ਚ ਕਿ ਨਹੀਂ, ਉਹ ਵੀ ਸਾਡੀ ਬੇਟੀ ਹੈ ਨਾ, ਜੋ ਸਰਵ ਕਰਨ ਆ ਰਹੀ ਸੀ, ਉਹਦੇ ਜੇ ਕੰਨਾਂ 'ਚ ਪਈ ਹੋਈ ਕੀ ਸੋਚੇਗੀ ਸਾਡੇ ਬਾਰੇ?
ਬਿਲਕੁਲ ਬਿਲਕੁਲ। ਹੂੰ।
ਮਤਲਬ ਕਿ ਇਸ ਤਰ੍ਹਾਂ, ਠੀਕ ਹੈ ਨਾ, ਤੁਹਾਨੂੰ ਆਪਣੇ ਆਪ 'ਚ ਬਦਲਾਅ ਲਿਆਉਣਾ ਚਾਹੀਦਾ।
ਜੀ।
ਦੂਜੀ ਚੀਜ਼, ਅੱਛਾ, ਇਕੱਠ ਭਰਵਾਂ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ ਉੱਥੇ, ਪਰ ਇੱਕ ਚੀਜ਼ ਦੀ ਕਮੀ ਮਹਿਸੂਸ ਹੋਈ ਸੀ ਕਿ ਜਿਵੇਂ ਹੁਣ ਲਾ ਲਓ ਜ਼ੀਰਾ ਫੈਕਟਰੀ ਵਾਲਾ ਮਸਲਾ ਸੀਗਾ ਜਾਂ ਮੱਤਵਾੜਾ ਜੰਗਲ, ਉਹਦੇ 'ਚ ਬੁੱਧੀਜੀਵੀ ਕਾਫੀ ਇਨਵੋਲਵ ਸੀਗੇ।
ਹੂੰ ਹੂੰ ਜੀ। ਹੂੰ। ਹੂੰ।
ਇੱਥੇ ਬੁੱਧੀਜੀਵੀ ਜਿੱਦਾਂ ਮਤਲਬ ਕਿ ਕਈ ਨਾਮ ਹੁਣ ਮੈਂ ਨਾਂ ਲਵਾਂਗਾ ਤਾਂ ਠੀਕ ਨਹੀਂ ਹੈ, ਕਿ ਉਹਨਾਂ ਦੀ ਅਣਹੋਂਦ ਵੀ ਰਲ ਗਈ
ਜੀ। ਹੂੰ ਹੂੰ।
ਤੇ ਚਲੋ ਅਖੀਰ 'ਚ ਸਹਿਮਤੀ ਬਣ ਗਈ। ਹੁਣ ਦੋ ਚੀਜ਼ਾਂ ਨੇ ਜਿਹੜੀਆਂ ਕਿ ਮਤਲਬ ਮੈਨੂੰ ਲੱਖੇ ਨੇ ਕਹਿੰਦੇ ਮਾਫੀ ਮੰਗੀ ਆ, ਬਹੁਤ ਵਧੀਆ ਗੱਲ ਹੈ।
ਜੀ ਜੀ। ਹੂੰ। ਚੰਗੀ ਗੱਲ ਬਿਲਕੁਲ।
ਲੱਖੇ ਨੇ ਮਾਫੀ ਮੰਗੀ, ਮੈਂ ਕਹਿੰਦਾ ਬਹੁਤ ਵਧੀਆ ਗੱਲ, ਜੇ ਮਾਫੀ ਮੰਗੀ ਹੈ ਮੈਂ ਉਹਦੀ ਸ਼ਲਾਘਾ ਕਰਦਾ।
ਹੂੰ। ਜੀ।
ਪਰ ਸਾਨੂੰ ਦੇਖੋ, ਨਹੀਂ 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 ਮੈਂ ਕਹਿੰਦਾ ਗਲਤੀ ਹੋ ਜਾਂਦੀ ਆ, ਕੋਈ ਗੱਲ ਨਹੀਂ ਹੈ, ਸਾਨੂੰ ਆਦਤਾਂ ਆਪਣੀਆਂ ਸੁਧਾਰਨੀਆਂ ਚਾਹੀਦੀਆਂ, ਕਿਉਂਕਿ ਬੰਦਾ ਕੁਛ ਨਹੀਂ ਹੁੰਦਾ, ਬੰਦਾ ਆਦਤਾਂ ਦਾ ਬਣਾਇਆ ਹੀ ਹੁੰਦਾ, ਚੰਗਾ ਬੁਰਾ ਕੁਛ ਵੀ ਹੈ।
ਹਾਂ, ਉਹ ਪਹਿਲਾਂ ਹੀ ਇੱਦਾਂ ਦੀ ਨੌਬਤ ਨਹੀਂ ਆਵੇ। ਹੂੰ ਜੀ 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 ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਦੇਖੋ, ਹੁਣ ਦੋ ਮੁੱਦਿਆਂ ਤੇ ਮੈਂ ਗੱਲ ਕਰਾਂ ਕਿ ਸੱਤ ਦਿਨ ਦੀ ਸਹਿਮਤੀ ਬਣੀ ਕਿ ਸੀ ਈ ਟੀ ਪੀ ਬੰਦ ਕਰ ਦਿੱਤਾ ਜਾਊਗਾ, ਫਲਾਣਾ ਪੁਆਇੰਟ ਫਲਾਣਾ ਪੁਆਇੰਟ।
ਹੂੰ।
ਉਹ ਜਿਹੜੇ ਡਾਈਂਗ ਐਸੋਸੀਏਸ਼ਨ ਵਾਲੇ ਚੇਅਰਮੈਨ ਹੈ, ਉਹ ਕਹਿੰਦੇ ਸਾਡੇ ਕੋਲ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਮਾਰਚ ਪੱਚੀ ਤੱਕ ਦਾ ਸਟੇ ਆ, ਤੁਸੀਂ ਕਿਵੇਂ ਕਰ ਸਕਦੇ ਹੋ?
ਜੀ। ਸਟੇ ਹੈ ਬਿਲਕੁਲ। ਹੂੰ।
ਹੁਣ ਸਰਕਾਰ ਦੱਸੇ ਬਈ ਇਹਦਾ ਕੀ ਹੱਲ ਹੈ।
ਬਿਲਕੁਲ।
ਕਿਤੇ ਇੰਨੇ ਲੋਕਾਂ ਦੇ ਨਾਲ ਵਾਅਦਾ ਕਰਕੇ ਫੇਰ ਛਲਾਵਾ ਤੇ ਨਹੀਂ ਕੀਤਾ ਗਿਆ?
ਹੂੰ।
ਕਿਉਂ? ਕਿਉਂਕਿ ਅੱਗੇ ਵੀ ਤੇ ਮਾਨ ਸਾਹਿਬ ਨੇ ਦਾਅਵਾ ਕੀਤਾ ਸੀਗਾ ਨਾ ਕਿ ਅਸੀਂ ਸਾਲ ਦੇ ਅੰਦਰ ਬਾਹਰ ਬਈ ਇਹੋ ਜਿਹਾ ਪਾਣੀ ਬਣਾ ਦਿਆਂਗੇ ਚੱਕ ਕੇ ਗਲਾਸੀ 'ਚ ਤੁਸੀਂ ਭਰ ਕੇ ਤੇ ਪੀ ਵੀ ਸਕਦੇ ਜੀ।
ਬਿਲਕੁਲ ਬਿਲਕੁਲ।
ਤਾਂ ਮਤਲਬ ਇਹ ਕਿ ਇੰਨੇ ਲੋਕਾਂ ਨੂੰ ਉੱਥੇ ਸੱਦ ਕੇ ਬੁਲਾ ਕੇ ਜੇ ਵਾਅਦੇ ਤੋਂ ਪ੍ਰਸ਼ਾਸਨ ਭੱਜਦਾ ਤੇ ਇਹ ਵੀ ਗਲਤੀ ਹੈ।
ਹੂੰ।
ਪਰ ਇੱਕ ਚੀਜ਼ ਉੱਥੇ ਹੋਰ ਦੇਖੀ, ਕਿਉਂਕਿ ਦੇਰ ਰਾਤ ਤੱਕ ਮੈਂ ਦੇਖਦਾ ਰਿਹਾ, ਵੀਡੀਓਜ਼ ਆ ਰਹੇ ਸਨ, ਮੈਂ ਜਾਗਦਾ ਸੀਗਾ, ਮੁਸਲਸਲ ਵੀਡੀਓ ਆ ਰਹੇ ਸੀਗੇ ਲਾਈਵ।
ਜੀ। ਬਿਲਕੁਲ ਜੀ। ਹੂੰ।
ਉੱਥੇ ਕਈ ਗਏ ਸੀਗੇ ਸਾਡੇ ਭਰਾ, ਮਤਲਬ ਕਿ ਜਿੱਦਾਂ ਮੱਕੜ ਸਾਹਿਬ ਸੀ, ਥਲੀ ਸਾਹਿਬ ਸੀ, ਜਿਹੜੇ ਉੱਥੋਂ ਗਰਾਊਂਡ ਤੋਂ ਮਤਲਬ ਕਿ ਕਰ ਰਹੇ ਸੀਗੇ, ਰਿਪੋਰਟਿੰਗ ਕਰ ਰਹੇ ਸੀਗੇ।
ਹੂੰ। ਰਿਪੋਰਟਿੰਗ ਕਰ ਰਹੇ ਜੀ ਜੀ।
ਉਹ ਵੀਡੀਓ ਦਰ ਵੀਡੀਓ ਮੈਂ ਦੇਖ ਰਿਹਾ ਸੀਗਾ। ਪਰ ਐਂਡ ਤੇ ਜਾ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਮਸਲਾ ਪਾਣੀ ਦਾ ਕਿਤੇ ਰਹਿ ਗਿਆ, ਪੰਜਾਬੀ ਵਰਸਸ ਪ੍ਰਵਾਸੀ ਜ਼ਿਆਦਾ ਬਣਦਾ ਨਜ਼ਰ ਆਇਆ।
ਬਣ ਗਿਆ ਬਿਲਕੁਲ ਬਿਲਕੁਲ।
ਸਾਨੂੰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਪਾਣੀ ਦੀ ਲੜਾਈ ਬੇਸ਼ੱਕ ਸਿੱਖ ਅੱਗੇ ਹੋ ਕੇ ਲੜਦੇ ਆਏ ਨੇ, ਪਰ ਅੱਜ ਦੇ ਦੌਰ ਦੇ ਵਿੱਚ ਅਸੀਂ ਸਾਰੇ ਭਾਈਚਾਰੇ ਜੋ ਸਾਡੇ ਇੱਥੇ ਹੈਗੇ ਨੇ ਸਾਰਿਆਂ ਨੂੰ ਵਿੱਚ ਲਈਏ, ਕਿਉਂਕਿ ਸਾਰਿਆਂ ਦੇ ਜੀਵਨ ਦਾ ਹੱਕ ਪ੍ਰਭਾਵਿਤ ਹੋ ਰਿਹਾ ਨਾ।
ਹੂੰ। ਹੂੰ। ਜੀ ਬਿਲਕੁਲ। ਜ਼ਰੂਰਤ ਹੈ ਬਿਲਕੁਲ ਜੀ ਜੀ।
ਠੀਕ ਹੈ, ਕੋਈ ਆਪਣੇ ਆਪ ਦੇ ਹਿਸਾਬ ਕਿਤਾਬ ਦੇ ਨਾਲ ਉਹੀ ਧਾਰਮਿਕ ਮਸਲੇ ਤੇ ਵੀ ਚਲਾ ਗਿਆ।
ਹੂੰ।
ਤੇ ਅਮਿਤੋਜ ਮਾਨ ਵੀ ਜਿਸ ਤਰ੍ਹਾਂ ਮੈਨੂੰ ਨਜ਼ਰ ਆਇਆ, ਮੈਨੂੰ ਲੱਗਦਾ ਕਿ ਉਹ ਵੀ ਆਉਣ ਵਾਲੇ ਦਿਨਾਂ 'ਚ ਇੱਕ ਵੱਖਰੇ ਹੀ ਦਿੱਖ 'ਚ ਨਜ਼ਰ ਆਉਣਗੇ। ਸ਼ਾਇਦ ਹੋ ਸਕਦਾ ਕਿ ਨੌਜਵਾਨ ਇੱਧਰ ਵੀ ਬਹੁਤ ਜਲਦੀ ਉਲਰ ਜਾਣ। ਚਲੋ ਉਹਨਾਂ ਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਅੱਗੇ ਵਧਣਾ ਹੈ ਜਾਂ ਨੌਜਵਾਨਾਂ ਨੇ ਕਿਸ ਨੂੰ ਫੋਲੋ ਕਰਨਾ।
ਹੂੰ। ਜੀ।
ਪਰ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਬਈ ਸਾਡੇ ਆਪਣੇ ਕੋਲ ਜਦੋਂ ਅਸੀਂ ਮੁੱਦਾ ਕੋਈ ਚੁੱਕਦੇ ਹਾਂ ਸਰਕਾਰ ਦੇ ਟੇਬਲ ਤੱਕ ਲੈ ਕੇ ਜਾਂਦੇ ਹਾਂ।
ਹੂੰ। ਜੀ।
ਸਾਡੇ ਕੋਲ ਆਪਣੇ ਕੋਲ ਵੀ ਇੱਕ ਰੋਡ ਮੈਪ ਹੋਣਾ ਚਾਹੀਦਾ। ਹਾਲਾਂਕਿ ਪੀਐਸਸੀ ਦੇ ਮਾਹਰ ਇਹਦੇ ਵਿੱਚ ਹੈਗੇ, ਬਹੁਤ ਮੈਂ ਬਹੁਤ ਇੱਜ਼ਤ ਕਰਦਾ ਉਹਨਾਂ ਦੀ, ਪਰ ਗੱਲ ਇਹ ਹੈ ਕਿ ਖੜੇ ਪੈਰ ਮੰਨ ਲਓ ਹੁਣ ਸੁਖਮ ਸਾਹਿਬ ਤੁਹਾਡਾ ਪਿੰਡ ਹੈ ਜਾਂ ਮੇਰਾ ਪਿੰਡ ਆ, ਉਹਦਾ ਇੱਕ ਪੁਆਇੰਟ ਆ, ਯਾਨੀ ਜਿੱਦਾਂ ਲਾ ਲਓ ਬਈ ਜਿੱਦਾਂ ਪੋਰੇ ਨੱਪੇ ਹੁੰਦੇ ਆ ਵੱਡੇ, ਠੀਕ ਹੈ ਜੀ, ਤਾਂ ਉਹ ਸਾਰਾ ਸੀਵਰੇਜ ਦਾ ਪਾਣੀ ਜਿਹੜਾ ਹੈ ਜਾਂ ਜੋ ਵੀ ਉਦਯੋਗ ਲੱਗਾ ਛੋਟਾ ਮੋਟਾ ਮੇਰੇ ਪਿੰਡ, ਉਹ ਸਾਰਾ ਕਚਰਾ ਜਾਂਦਾ ਸੇਮ ਨਾਲੇ 'ਚ, ਠੀਕ ਹੈ ਜੀ।
ਬਿਲਕੁਲ। ਹੂੰ। ਜੀ। ਹੂੰ ਹੂੰ। ਜੀ। ਹੂੰ। ਜੀ।
ਹੁਣ ਯਕਦਮ ਉੱਥੇ ਆ ਕੇ ਕੋਈ ਬੰਦਾ ਕਹੇ ਕਿ ਮੈਂ ਇਹਨੂੰ ਬੰਦ ਕਰਨ ਲੱਗਾ, ਤਾਂ ਹੁਣ ਉਹ ਪਾਣੀ ਕਿੱਥੇ ਜਾਊਗਾ?
ਹੂੰ।
ਖੜੇ ਪੈਰ ਘਰਾਂ 'ਚ ਵੜੇਗਾ, ਗਲੀਆਂ 'ਚ ਜਾਏਗਾ।
ਕਿੱਥੇ ਜਾਊ? ਬਿਲਕੁਲ।
ਉਹਦਾ ਵੀ ਤਾਂ ਪਹਿਲਾਂ ਸਾਡੇ ਕੋਲ ਹੱਲ ਹੋਣਾ ਚਾਹੀਦਾ ਨਾ ਕਿ ਯਕਦਮ ਪਾਈਪ ਤੇ ਬੰਦ ਕਰ ਦਿਓਗੇ, ਪੁਆਇੰਟ ਤੇ ਬੰਦ ਕਰ ਦਿਓਗੇ, ਤਾਂ ਉਹ ਉਹ ਮਸਲਾ ਉਹ ਵੀ ਤਾਂ ਵਿਗੜੇਗਾ ਨਾ ਸਾਹਿਬ।
ਉਹ ਵੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ। ਬਿਲਕੁਲ।
ਸੋ ਇਸ ਕਰਕੇ ਬਈ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਦੇਖਣੀਆਂ ਹੋਣਗੀਆਂ ਹੁਣ ਕਿ ਕੀ ਪ੍ਰਸ਼ਾਸਨ ਵਾਅਦੇ ਤੇ ਖਰਾ ਉਤਰਦਾ, ਤੇ ਵਾਤਾਵਰਨ ਦਾ ਮੁੱਦਾ ਜਿਹੜਾ ਹੈ ਉਸ ਨੂੰ ਇੱਦਾਂ ਮਤਲਬ ਕਿ ਦੂਜੀ ਦਿਸ਼ਾ 'ਚ ਲਿਜਾਣਾ ਮੇਰੇ ਖਿਆਲ ਦੇ ਨਾਲ ਠੀਕ ਨਹੀਂ, ਕਿਉਂਕਿ ਇਹ ਸਾਰਾ ਸਾਂਝਾ ਮਾਮਲਾ ਹੈ।
ਜੀ ਜੀ। ਹੂੰ ਹੂੰ ਹੂੰ। ਬਿਲਕੁਲ।
ਦੂਜੀਆਂ ਕਮਿਊਨਿਟੀਜ਼ ਨੂੰ ਵੀ ਅਪੀਲ ਕਰਦੇ ਹਾਂ ਕਿ ਵਾਤਾਵਰਨ ਦੇ ਮਾਮਲੇ 'ਚ ਸਾਨੂੰ ਡਟ ਕੇ ਇਕੱਠੇ ਹੋ ਕੇ ਲੜਨ ਦੀ ਵੀ ਲੋੜ ਆ, ਪਰ ਗੱਲ ਇਹ ਆ ਕਿ ਹੱਲ ਵੀ ਸਾਨੂੰ ਨਾ ਜਿਹੜੇ ਉਹ ਮਤਲਬ ਕਿ ਕੋਲ ਰੱਖਣੇ ਚਾਹੀਦੇ ਆ।
ਹੂੰ ਹੂੰ ਹੂੰ। ਜੀ ਜੀ।
ਦੇਖੋ ਅੱਗੇ ਕੀ ਬਣਦਾ, ਪਰ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ। ਜਿੰਨੇ ਵੀ ਹੁਣ ਤੱਕ ਹਾਕਮ ਆਏ ਅਸੀਂ ਇਸ ਮੁੱਦੇ ਤੇ ਬਸ ਜਿੱਦਾਂ ਕਹਿ ਲਓ ਕਿ ਪੋਚਾ ਪਾਚਾ ਜਿਹਾ ਮਾਰਦੇ ਦੇਖੇ।
ਜੀ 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 ਜੀ। ਬਿਲਕੁਲ ਬਿਲਕੁਲ। ਜੀ ਵੀ ਜੀ ਕਹਿ ਰਹੇ ਨੇ ਕਿ ਆਈ ਵਰਲਡ ਦੇ ਰਿਪੋਰਟਰ ਨਹੀਂ ਸੀ ਮੋਰਚੇ ਤੇ। ਬਿਲਕੁਲ, ਅਸੀਂ ਮੋਰਚੇ ਤੇ ਹਾਂ ਭਾਜੀ, ਹੁਣ ਵੀ ਮੋਰਚੇ ਤੇ ਹੀ ਹਾਂ।
ਅਸੀਂ ਇੱਥੇ ਮੋਰਚੇ ਤੇ ਰਹਿੰਦੇ ਆ ਜੀ, ਸਾਡੇ ਕੋਲ ਸਾਧਨ ਜਦੋਂ ਹੋਏ ਅਸੀਂ ਮੋਰਚਿਆਂ ਤੇ ਵੀ ਭੇਜਿਆ ਕਰਾਂਗੇ ਬੰਦੇ।
ਜੀ ਜੀ। ਜੀ।
ਤੁਸੀਂ ਪਹਿਲਾਂ ਸਾਨੂੰ ਓਨੇ ਜੋਗੇ ਕਰ ਤਾਂ ਦਿਓ ਨਾ, ਕਿਉਂਕਿ ਅਸੀਂ ਅੰਦੋਲਨਾਂ ਚੋਂ ਚੈਨਲ ਥੋੜ੍ਹੀ ਕੱਢੇ ਆ ਜੀ।
ਬਿਲਕੁਲ ਬਿਲਕੁਲ। ਜੀ।
ਅਸੀਂ ਅੰਦੋਲਨਾਂ ਚੋਂ ਚੈਨਲ ਖੜੇ ਕਰਕੇ ਸੰਸਾਧਨ ਨਹੀਂ ਇਕੱਠੇ ਕੀਤੇ।
ਹੂੰ ਹੂੰ।
ਅਸੀਂ ਤਾਂ ਹਾਲੇ ਆਪਣੀ ਲੜਾਈ ਆਪ ਲੜ ਕੇ ਅਸੀਂ ਤੁਹਾਡੇ ਸਾਹਮਣੇ ਅਸੀਂ ਕਿਸੇ ਜੋਤਸ਼ੀ ਦੀ ਐਡ ਨਹੀਂ ਚਲਾਉਂਦੇ, ਨਾ ਕਿਸੇ ਕੋਲ ਮੰਗਣ ਜਾਂਦੇ ਹਾਂ।
ਜੀ।
ਖੁੱਲ੍ਹਾ ਲਿਖ ਕੇ ਪੋਸਟ ਪਾਇਆ ਸੀ ਵੀ ਕੋਈ ਵੀ ਇੱਥੇ ਆ ਜਾਵੇ, ਠੀਕ ਹੈ, ਅਸੀਂ ਕਿਸੇ ਕੋਲ ਨਹੀਂ ਜਾਣਾ, ਗਰੰਟੀ ਆ।
ਬਿਲਕੁਲ।
ਕੋਈ ਐਕਟਰ ਵੀ ਆ ਜਾਊਗਾ, ਅਸੀਂ ਉਹਦੇ ਤੋਂ ਵੀ ਪੇਡ ਉਹ ਨਹੀਂ ਕਰਾਂਗੇ, ਉਹਨੂੰ ਵੀ ਕਹਿ ਦਾਂਗੇ ਯਾਰ ਕਰ ਲਾ ਤੂੰ ਆਪਦੀ ਫਿਲਮ ਬਾਰੇ ਬੋਲਣਾ ਤਾਂ ਬੋਲ ਲਾ।
ਹੂੰ। ਜੀ ਜੀ ਬਿਲਕੁਲ ਬਿਲਕੁਲ। <laughs> ਜੀ, ਪਲੇਟਫਾਰਮ ਸਾਡੇ ਕੋਲ ਹੈ।
ਪਰ ਹਾਂਜੀ ਹਾਂਜੀ।
ਜੀ ਜੀ।